ਅੱਜ ਮੇਰੇ ਕੋਲ ਮੇਰੇ ਬਹੁਤ ਹੀ ਪਿਆਰੇ ਤੁਹਾਡੇ ਸਾਰਿਆਂ ਦੇ ਪਿਆਰੇ ਨੀਡਰੂ ਛਟਰਾ ਵਾਲੇ ਜੀ ਜਿਹੜੇ ਮੇਰੇ ਮੁਕਾਬਲੇ ਚ ਇਲੈਕਸ਼ਨ ਲੜ ਰਹੇ ਉਹ ਆਏ ਮਨੂੰ ਡੇਢ ਮਹੀਨੇ ਤੋਂ ਇਹਨਾਂ ਦਾ ਬਹੁਤ ਖਤਰਾ ਪਿਆ ਹੋਇਆ ਸੀ ਇਲੈਕਸ਼ਨ ਦੇ ਵਿੱਚ ਮੈਂ ਅੱਜ ਤੱਕ ਰੱਬ ਰੱਬ ਕਰਕੇ ਇਲੈਕਸ਼ਨ ਕੱਢਿਆ ਪੂਰਾ ਤੇ ਮਨੂੰ ਆਇਆ ਸੀ ਕਿ ਇਹਨਾਂ ਨੇ ਬਹੁਤ ਜ਼ਿਆਦਾ ਵੋਟਾਂ ਲੈ ਜਾਣੀਆਂ ਮੈਂ ਤੋ ਅੱਗੇ ਜਾਣਗੇ ਪਰ ਅੱਜ ਇਹ ਮੇਰੇ ਪਾਸ ਆ ਗਏ ਇਹ ਕਹਿੰਦੇ ਵੀ ਜੇ ਮੈਂ ਚਿੱਤ ਵੀ ਗਿਆ ਤਾ ਵੀ ਸਰਟੀਫਿਕੇਟ ਤੁਹਾਨੂੰ ਦੇਦਾ ਮੈਂ ਜੀ ਲੈ ਲੇ ਮੈਨੂੰ ਅਪਲੈਕਸ਼ਨ ਤੋਂ ਬਾਅਦ ਆ ਕੇ ਸਪੋਰਟ ਦਿੱਤੀ ਹੈ ਦੇਖੋ ਜੀ ਹਾਰ ਜਿੱਤ ਤਾਂ ਰੱਬ ਦੇ ਹੱਥ ਹੀ ਆ ਪੱਲੇ ਔਰ ਅਬ ਆਪਣੇ ਕੋਲ ਰੱਖਦਾ ਹਾਂ ਜਿੱਤਾਂ ਸਭ ਤੋਂ ਪਹਿਲਾਂ ਮੈਂ ਕਹਾਂਗਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਪੀਰ ਜੈ ਪਰ ਜੈ ਪ੍ਰਮਾਨ ਬਾਣੀ ਜੈ ਗੁਰੂ ਰਵਿਦਾਸ ਤਾਂਤਾ ਸ਼੍ਰੀ ਗੁਰੂ ਰਵਿਦਾਸ ਮਾਰੇ ਹਾਲੇਲੂਇਆ ਗੋਸਵਾ ਖੁਸ਼ੀਆਂ ਦਾ ਵੰਡਾ ਕਲਾ ਸਭ ਨੂੰ ਖੁਸ਼ ਦੇ ਕੇ ਤੂੰ ਹੀ ਨੰਨਕਾਰ ਮੈਂ ਤੇਰੀ ਸ਼ਨ ਮੇਰੇ ਬਖਸ਼ੋ ਜਿਕਰਾ ਮਾ ਚਿੰਤ ਬੁਨੀ ਦਾ ਸਤਿ ਸ਼੍ਰੀ ਅਕਾਲ ਜੈ ਲਖੋ ਜੀ ਅਸੀਂ ਲੱਗੇ ਰਹੇ ਹਾਂ ਪੰਨੋ ਵਾਲੇ ਬੰਦੇ ਆ ਤੇ ਸਾਨੂੰ ਨਹੀਂ ਪਤਾ ਵੀ ਗਲਤ ਕੀਆ ਕਿ ਸਹੀ ਕੀਆ ਲੇਕਿਨ ਅੱਜ ਜਿਹੜੇ ਇਲੈਕਸ਼ਨ ਹੋ ਗਏ ਇਲੈਕਸ਼ਨ ਹੋ ਗਏ ਸਾਰਾ ਕੁਝ ਹੋ ਗਿਆ ਸੀਗਾ ਚਾਹ ਜ ਆਪਾਂ ਇਕੱਠੇ ਬਰੇ ਮੇਰਾ ਬੜਾ ਰੂਮ ਕਰਦੀ ਸੀ ਭਾਜ ਨੂੰ ਮਿਲਣ ਵਾਸਤੇ ਔਰ ਇਹ ਜਦੋਂ ਸੀਐਮ ਬਣੇ ਸੀ ਭਾਜੀ ਉਸ ਤੋਂ ਬਾਅਦ ਮੈਂ ਯਾਰ ਮੈਂ ਮਿਲ ਕੇ ਆਣਾ ਭਾਈ ਪਰ ਰੱਬ ਨੇ ਕੋ ਟਾਈਮ ਨਹੀਂ ਦਿੱਤਾ ਹੁਣ ਅੱਜ ਇਲੈਕਸ਼ਨ ਨਿਬੜ ਗਿਆ ਸਾਰਾ ਕੁਝ ਨਿਬੜ ਗਿਆ ਕਿਉਂਕਿ ਇਲੈਕਸ਼ਨ ਆਪਣੀ ਜਗ੍ਹਾ ਤੇ ਆ ਅਸੀਂ ਇਨਸਾਨ ਆਪਣੇ ਜਿਹਾ ਪਹਿਲਾ ਆਪਾਂ ਇਨਸਾਨ ਆ ਜੀ ਇਲੈਕਸ਼ਨ ਤੇ ਬਾਅਦ ਦੀ ਗੱਲਾਂ ਕਿਉਂਕਿ ਜੇ ਕਿਥੇ ਦੁੱਖ ਤਦ ਨਹੀਂ ਵੰਡਾਇਆ ਤਾਂ ਉਹਦਾ ਫਾਇਦਾ ਕੋਈ ਨਹੀਂ ਤੇ ਕਿਉਂਕਿ ਹੁਣ ਮੈਂ ਅੱਜ ਫਰਨ ਕੀਤਾ ਵੀ ਮੈਂ ਇਲੈਕਸ਼ਨ ਨਹੀਂ ਲੜਨ ਦੇ। ਇਹ ਮੈਂ ਸਾਰੇ ਤੋਂ ਪਹਿਲਾਂ ਕਿਹਾ ਤਾਂ ਇਹ ਹੁਣ ਨਹੀਂ ਕਰ। ਮੇਰੇ ਘਰ ਦੇ ਬੜੇ ਹਨਾਨ ਆ ਕਿ ਯਾਰ ਜਿਹੜਾ ਬੰਦਾ ਰਾਤ ਨੂੰ ਸੌਂਦਾ ਨਹੀਂ ਦਿਨੇ ਨਹੀਂ ਸੌਂਦਾ ਸੀਗਾ ਉਹ ਕਹਿੰਦਾ ਇਲੈਕਸ਼ਨ ਇਲੈਕਸ਼ਨ ਰਾਤ ਨੂੰ ਪੋਸਟਰ ਲਾਉਣ ਆਪ ਚੱਲ ਜਾਂਦਾ ਸੀ ਤਾਂ ਬੰਦਾ ਨਹੀਂ ਲੈਂਦਾ ਸੀਗਾ ਕੋਈ ਆਪ ਪ੍ਰਚਾਰ ਕਰਨ ਆਪ ਚੱਲ ਜਾਂਦਾ ਸੀਗਾ ਕਿ ਅੱਜ ਉਹ ਬੰਦਾ ਕਹਿੰਦਾ ਮੈਂ ਨਹੀਂ ਲੰਨਾ ਯਾਰ ਬੜੀ ਉਸਾ ਮੇਰੇ ਘਰਦਿਆਂ ਨੂੰ ਗੱਲ ਹਜਮ ਕਹਿੰਦੇ ਵੀ ਤੇਰੀ ਚਾਲ ਹੋ ਗਈ ਮੈਂ ਕਿਹਾ ਵੀ ਮੇਰੀ ਕੋਈ ਚਾਲ ਨਹੀਂ ਹੈਗੀ ਇਹਦੇ ਵਿੱਚ ਯਕੀਨ ਮੰਨ ਲਓ ਮੈਂ ਸੱਚ ਕਹਿੰਦਾ ਵੀ ਮੈਂ ਕਿਹਾ ਵੀ ਮੈਂ ਹਾਰ ਗਿਆ ਮੈਂ ਥੱਕ ਗਿਆ ਹੁਣ ਹੁਣ ਨਹੀਂ ਕਰੂੰਗਾ ਸਰ ਤੇ ਜੇ ਹੁਣ ਹੋਊਗਾ ਤਾਂ ਆਪਣਾ ਕੋਈ ਕਾਰੋਬਾਰ ਦੇਖਾਂਗੇ ਜਾਂ ਕੋਈ ਨਵਾਂ ਸ਼ਟਰਾਂ ਦਾ ਫਿਰ ਇੱਕ ਹੋਰ ਕਾਰੋਬਾਰ ਮੈਂ ਉਹ ਖੋਲਾਂਗਾ ਉਹਦੇ ਵਿੱਚ ਲੋਕਾਂ ਦੇ ਸਾਹਮਣੇ ਆਉਂਗਾ ਜਾਂ ਆਪਣੇ ਫਿਲਮੀ ਗਾਣਿਆਂ ਦੇ ਵਿੱਚ ਜਾਂ ਇੱਕ ਮੇਰਾ ਨਵਾਂ ਗਾਣਾ ਆ ਰਿਹਾ ਉਹ ਗਾਣਾ ਛੇਤੀ ਲਾਂਚ ਕਰੂੰਗਾ ਜਿੰਨਾ ਹੁਣ ਮੈਂ ਇਹਦਾ ਪਾਸੇ ਦਾ ਦਿਮਾਗ ਤੇ ਨਿਕਲ ਜਾਵੇ ਬਸ ਵੀ ਇਸ ਇੱਛਾ ਛੋੜ ਜਵੇ ਉਸ ਤੋਂ ਬਾਅਦ ਮੈਂ ਕੁਝ ਹੋਰ ਕਰਾਂਗਾ ਜੀ ਜ਼ਿੰਦਗੀ ਦੇ ਵਿੱਚ ਜੇ ਤੁਹਾਡਾ ਹੁਕਮ ਹੋਵੇ ਤਾਂ ਇੱਕ ਗਾਣਾ ਸੁਣਾਵਾਂ ਹਾਂ ਫਿਰ ਤੈਸਵੇਂ ਸਭ ਹੋ ਗਏ ਅੱਡੇ ਬਣ ਗਏ ਬਾਰਡਰ ਤੇ ਹੋ ਪੀਜ਼ੀਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਂਡਰ ਤੇ ਵਾਂਚ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਤੀਆਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲੜ ਕਵਾਰੇ ਤੋਂ ਵੇਖ ਪਗਤ ਸਿੰਘ ਆਕੇ ਟੈਂਦੇ ਕਿਲੇ ਉਮੀਦਾਂ ਦੇ ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾਂ ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾਂ ਸੋਡੇ ਖਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲੜ ਕੋਵਾਰੇ ਤੋਂ ਆ ਕੁਰਸੀ ਦੀ ਭੁੱਖ ਨੇ ਕੀਤਾ ਆ ਕੁਰਸੀ ਦੀ ਭੁੱਖ ਨੇ ਕੀਤਾ ਲੀਡਰ ਲਾਣਾ ਦੋਸ਼ੀਏ ਦੀ ਦਰ ਦੇਖਾਂ ਅੰਦਰ ਹੁੰਦੀ ਤੱਕੇ ਈ ਛਾਈਏ ਹੀਰ ਸੇਫ ਨਹੀਂ ਜਾਂਦੀ ਮਿੱਤਰਾ ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲੜ ਕੋਵਾਰੇ ਤੋਂ ਵੇਖ ਭਗਤ ਸਿੰਘ ਅੱਜ ਦੀ ਸੋਚ ਚੰਨੀ ਸਾਹਬ ਦੀ ਹੈ ਜੀ ਔਰ ਚੰਨੀ ਸਾਹਬ ਜਿੱਦਾਂ ਦੇ ਕੰਮ ਕਰਦੇ ਆ ਜੀ ਸਾਡੇ ਇਦਾਂ ਦੇ ਨਿਮਾਂ ਦੇ ਅੱਗੇ ਜਾਣ ਚਾਹੀਦੇ ਆ ਤੇ ਕਿਉਂਕਿ ਸੱਚਦਰ ਵੀ ਜ਼ਿਆਦਾ ਸੀ ਮੈਨੂੰ ਇੱਕ ਵਾਰ ਆ ਜਾਂਦੀ ਚੰਨੀ ਸਾਹਬ ਜਿੱਤਣ ਨਾ ਜਿਲ੍ਹਾ ਘਰ ਵੋਟਾਂ ਮੰਗਣ ਗਿਆ ਯਾਰ ਮੈਂ ਕਹਿੰਦਾ ਯਾਰ ਤੂੰ ਮੇਰੇ ਨਾਮ ਤੇ ਇੱਕ ਬੋਟ ਮੈਨੂੰ ਪਾ ਦੋ ਜਿੱਤ ਤੁਹਾਡੇ ਕਰਦੀ ਪੰਜ ਚਾਰ ਉਧਰ ਪਾ ਦੋ ਉਹ ਯਾਰ ਜਿੱਤਣਾ ਨਹੀਂ ਕਿਹਾ ਜੀ ਤੇ ਤੋਂ ਵਧੀਆ ਬੰਦੇ ਜੀ ਇਹ ਲੀਡ ਕਿੰਨੀ ਹੋ ਗਈ ਆਪਣੀ ਇਹ ਨੀਡ ਟੂ ਛੱਡ ਰੋ ਵੀਰ ਜੀ ਕਟਗੜ 5 6 ਲੱਖ ਤੋਂ ਹਾਰਾਂਗੇ ਆਪਣੀ ਗੱਲ ਕਰਦੇ ਚੰਨੀ ਲੱਗਦੀ ਦਾਗਣਾ ਪਹਾਦੇਵ ਨੇ ਕਿਤੇ ਉਹ 6 ਲੱਖ ਚੰਨੀ ਸਾਹਿਬ ਨੇ ਟੂ ਸ਼ਟਰ ਵਾਲਾ ਬਹੁਤ ਇੰਟੈਲੀਜੈਂਟ ਬੰਦਾ ਅੱਛਾ ਲੀਡਰ ਹੈ ਚੰਨੀ ਸਾਹਿਬ ਅਟੀਨੂ ਅ ਸੀਤਨਗਰਾਲ ਵਰਗੇ ਇਹਦੇ ਬਿਲਕੁਲ ਮੁਕਾਬਲੇ ਵਿੱਚ ਨਹੀਂ ਹੈ আর ਹੋ ਸਕਦਾ ਹੋ ਨਹੀਂ ਸਕਦਾ ਪੱਕਾ ਹੈ ਕਿ ਇਹਨਾਂ ਬੋਟਾ ਬਦਲਣੀਆਂ ਸਿਰਫ ਮੇਰੀ ਇਹਨੇ ਬੋਟ ਬਦਾਣੀਆਂ ਮੁੜ ਕੇ ਇਸ ਦਿਨ ਬਣਾਂ ਅਹੀ ਇਹ ਹੀ ਕਹਾਂ ਕਿ ਸਾਡੇ ਪੰਜਾਬ ਦੇ ਸੀਐਮ ਨੇ ਫੇਰ ਦੁਬਾਰਾ ਤੋਂ ਸਾਡੇ ਪ੍ਰਧਾਨ ਮੰਤਰੀ ਵੀ ਤੁਸੀਂ ਹੋ ਨਹੀਂ ਨਹੀਂ ਕੋਟਾ ਪੈਂਡ ਚਾਏ ਨਾ ਪਰ ਆਪਾਂ ਨੇ ਖੜੇ ਤੇ ਨਹੀਂ ਹਟਣਾ ਨਹੀਂ ਜੀ ਨਹੀਂ ਹਟਣਾ एक्चुअली ਬਾਲਣਾ ਅੱਜ ਜਿਨ੍ਹਾਂ ਨੇ ਮੇਰੀ ਮਦਦ ਕੀਤੀ ਸੀ ਉਹ ਮੈਨੂੰ ਅੱਜ ਹੀ ਪਹਿ ਮੰਗਣ ਲੱਗੇ ਮੈਂ ਨਾ ਕਹਾਂਗਾ ਮੈਂ ਕਹਾਂ ਖੜਾ ਹੋ ਮੈਂ ਕਹਾਂ ਸਾਰਾ ਮੈਂ ਸਾਹਿਬ ਜੀ ਮੈਂ ਉਹਨਾਂ ਕਹਿੰਦੇ ਅੱਜ ਮੈਂ ਕਹਾਂ ਜਦੋਂ ਤੁਹਾਡਾ ਸਮਾਂ ਸਾਰਾ ਚੱਕ ਲੋ ਫੜਾ ਕਹਿੰਦੇ ਮਤਲਬ ਹੋਇਆ ਕੀ ਮੈਂ ਕਹਾਂ ਵੀ ਹੁਣ ਖਤਮ ਸਾਡਾ ਕਹਿੰਦੇ ਵੀ ਨਹੀਂ ਅਸੀਂ ਤੇ ਨਾਲ ਆ ਜਿਹੜੇ 13 ਬੰਦੇ ਤੂੰ ਖੜੇ ਕੀਤੇ ਜੋਨਾਂ ਤੋਂ ਇੱਕ ਅਦਾ ਜਿੱਤ ਗਿਆ ਮੈਂ ਕਿਹਾ ਜਿੱਤਨ ਦੇ ਹਾਰਨ ਦੇ ਉਹਨਾਂ ਦੀ ਕਿਰਮਤ ਆ ਮੈਂ ਉਹਨ ਕਿਸੇ ਨਾਲ ਨਹੀਂ ਖੜਾ ਸਭ ਤੁਹਾਡੇ ਆਪਣੇ ਪਰ ਸਟੈਂਡ ਲੈ ਲੋ ਦੀ ਜੋਤਿਆ ਦੀ ਦਸਤਾਨ ਲੈਣੇ ਇੱਕ ਸਾਈਕਲ ਦਾ ਸਟੈਂਡ ਦਾ ਮੈਂ ਕਿਹਾ ਤੁਹਾਡਾ ਵੀ ਸਟੈਂਡ ਉਹਦਾ ਤੁਸੀਂ ਆਪਾਂ ਦੇਖੋ ਕਿ ਆਪਾਂ ਦੇਖਾਂਗੇ ਤੁਹਾਡੇ ਕੋਈ ਨਹੀਂ ਇਹਨਾਂ ਬੰਦੇ ਉਹ ਕਹਿੰਦਾ 3 ਮਹੀਨਾ ਬਾਅਦ ਫੇਰ ਵੋਟਾਂ ਨਹੀਂ ਇੱਕ ਬੰਦਾ ਬੜਾ ਭਲਾ ਮਾਸਾ ਰੱਬ ਦਾ ਬੰਦਾ ਸੀਆਈਡੀ ਅਫਸਰ ਆ ਬਹੁਤ ਵਧੀਆ ਭੈਣ ਬੰਦਾ ਉਹ ਕਹਿੰਦਾ 50000 ਰੁਪਇਆ ਤੇ ਗੱਡੀ ਮਿਲਣ ਉਹ 3 ਮਹੀਨਾ ਬਾਅਦ ਫਿਰ ਮੈਂ ਉਸ ਨਾਲ ਕਹਿੰਦਾ ਮੈਂ ਕਿ ਸਰ ਪ ਪਰ ਰਿਲੇਕਸ਼ਨ ਹੀ ਲੜੂਗਾ ਵੈਸੇ ਲੜੂਗਾ ਪਰ ਰਿਲੇਕਸ਼ਨ ਹੀ ਲੜੂਗਾ ਜੀ ਕਿਉਂਕਿ ਅੱਜ ਨਾਲ ਬਹੁਤ ਵੱਡੀ ਇੱਕ ਗੱਲ ਹੋ ਗਈ ਇੱਕ ਜਿਹੜੀ ਸੁਪਨੇ ਜਿਕੇ ਸੋਚੀ ਯਾਰ ਉਹ ਬੰਦੇ ਆਪਣੇ ਧੋਖਾ ਦੇ ਦਿੰਗੇ ਆਪਾਂ ਕਦੀ ਯਕੀਨ ਨਹੀਂ ਮੰਨਿਆ ਜਿਹੜੇ ਆਪਣੇ ਬੰਦੇ ਨੂੰ ਧੋਖਾ ਦੇਣਾ ਬੰਦਾ ਬਾਹਰ ਨਹੀਂ ਲੜਾਈ ਕਰਦਾ ਨਾ ਜਦੋਂ ਆਪਣੇ ਗद्दार ਹੋ ਜਾਣ ਜਦੋਂ ਆਪਣੇ ਧੋਖੇ ਕਹਿੰਦੇ ਘਰ ਦਾ ਪੇਟੀ ਲੰਕਾ ਟਾਵੇ ਸਾਡੇ ਘਰ ਦਾ ਬੰਦਾ ਲੰਕਾ ਟਾਂਡਿਆ ਤੇ ਮੈਨੂੰ ਪਤਾ ਨਹੀਂ ਮੈਂ ਕਹਾਂ ਵੀ ਯਾਰ ਅੱਜ ਤੋਂ ਬਾਅਦ ਖਤਮ ਗੱਲ ਕਰ ਲਈ ਪਾ ਦਿੱਤੀ ਨਾ ਬਤ ਕੋ ਤੂੰ ਨੇ ਆਪਣੇ ਘਰ ਵਾਲੇ ਨੂੰ ਪਾਈ ਹੈਗਾ ਆਪਣੇ ਪਾਈ ਚੰਨੀ ਨੂੰ ਪਾਈ ਹੈ ਇਹ ਸਹੀ ਗੱਲ ਇਹ ਨਹੀਂ ਜਾ ਕੇ ਦੇਖਿਆ ਜੀ ਪਤਾ ਤਾਰੇ ਇਹ ਗੱਲ ਕਹਿੰਦੇ ਅੰਮਰਸਾਹ ਚੋ ਖੜੀ ਕੀਤੀ ਸੀ ਬਾਰਨਸੀ ਜਿੱਥੇ ਖੜਾ ਹੋਣਗੇ ਮੇਰਾ ਮੇਨ ਮੁਕਾਬਲਾ ਸੀਗਾ ਮੋਦੀ ਦਾ ਪੀਰਾ ਮੇਨ ਮੁਕਾਬਲਾ ਸੀਗਾ ਮੋਦੀ ਦਾ ਪੰਜਾਬ ਦੇ ਹੱਕਾਂ ਵਾਸਤੇ ਮੈਂ ਲੜਿਆ ਸੀ ਜਵਾਨਾਂ ਵਾਸਤੇ ਡਰਾਈਵਰਾਂ ਵਾਸਤੇ ਕਿਸਾਨਾਂ ਵਾਸਤੇ ਮਜ਼ਦੂਰਾਂ ਵਾਸਤੇ ਮੈਂ ਬਰਨਸੀ ਫਾਈਲ ਭਰਨ ਗਿਆ ਤੇ ਉੱਥੇ ਕੀ ਹੋਇਆ ਮੈਂ ਨਾ ਸ਼ਨੀਵਾਰ ਛੁੱਟੀ ਐਤਵਾਰ ਛੁੱਟੀ ਸੋਮਵਾਰ ਨੂੰ ਨੇ ਪਿਓ ਦੇ ਪੁੱਤ ਨੇ ਜਲਦੀ ਕਰ ਦਿੱਤੀ ਕਿਚਰੀ ਦੇ ਮੋਰੇ ਉਹਨਾਂ ਨੇ ਬੰਦ ਨਹੀਂ ਫੜਕਦਾ ਮੰਗਲਵਾਰ ਆ ਪੈਰ ਪੰਨ ਆ ਗਿਆ ਛਾਰ ਦਿਨ ਤਿੰਨੇ ਗਾਲੇ ਅਸੀਂ ਸੋਚਦੇ ਰਹੇ ਵੀ ਦਿਨੋਂ ਕਿਹੜਾ ਹੋਏ ਜਦੋਂ ਫੈਲ ਜਾਵਾਂ ਕਲਾਵਾਂਗੇ ਅਸੀਂ ਫੈਲ ਲੈ ਕੇ ਮੈਂ ਤੇ ਮੇਰਾ ਵਕੀਲ ਤੇ 10 ਬੰਦੇ ਬਾਹਰ ਖੜੇ ਆ ਚਲੋ ਇੱਥੇ ਤਾਂ ਸਿਸਟਮ ਕੁਝ ਹੋਰ ਆ ਉੱਥੇ ਦਾ ਜੀ ਇੱਕ ਬੰਦਾ ਜਾ ਕੇ 13 ਰੁਪਏ ਜਮ੍ਹਾਂ ਕਰਾਏਗਾ ਬੈਂਕ 'ਚ ਉਹਦੀ ਰਸੀਦ ਲਏਗਾ ਉਹ ਬੰਦਾ ਤੁਹਾਡੇ ਨਾਲ ਹੋਏਗਾ ਤਾਂ ਹੀ ਪ੍ਰੋਪੋਜ਼ਲ ਮੰਨੇ ਜਾਊਗਾ ਸਾਰੇ ਕੰਮ ਕਰਨ ਤੋਂ ਬਾਅਦ ਵੀ ਇਹ ਇੰਨੇ ਪੈਸੇ ਖਰਾਬ ਕੀਤੇ ਮੈਂ ਯਾਰ ਮੈਂ ਕਹਾ ਯਾਰ ਬਹੁਤ ਗਲਤੀ ਹੋ ਗਈ ਅੱਜ ਐਡਾ ਵੱਡਾ ਨਹੀਂ ਰਿਸਕ ਲਾ ਸੀਗਾ ਬਹੁਤ ਛੋਟੇ ਛੋਟੇ ਰਿਸਕ ਲਾਇਆ ਸੀ ਪਰ ਜ਼ਿੰਦਗੀ 'ਚ ਐਡਾ ਵੱਡਾ ਰਿਸਕ ਮੇਰੇ ਅੰਦਰ ਬਾਅਦ ਵੀ ਇੱਕ ਜ਼ਿੰਦਗੀ ਤੋਂ ਸਮਝ ਮਿਲ ਗਈ ਆ ਵੀ ਹੁਣ ਨਹੀਂ ਲੰਮਾ ਆਪਾਂ ਤਾਂ ਸੋਚ ਰਹੇ ਇੱਕ ਸਾੜੀ ਸੋਚ ਲੈ ਕੇ ਚੱਲੇ ਸੀਗੇ ਪੀਐਮ ਬਣ ਜਾਣਾ ਸੀ ਇੱਕ ਸਾੜੀ ਸੋਚ ਲੈ ਕੇ ਚੱਲੇ ਸੀਗੇ ਮੈਂ ਤੁਹਾਨੂੰ ਦੱਸਾਂ ਤੁਹਾਨੂੰ ਚਾਹੀਦਾ ਸੀ 12.8 ਮੋਦੀ ਨੇ ਮੁਖਬਰਾ ਜਿਹੜਾ ਸੀ ਮੁਖੀ ਉਹਨੇ ਫਿਰ ਉੱਥੇ ਪਹੁੰਚਿਆ ਰਹਿਣਾ ਦੇਖੋ ਜੀ ਮੋਦੀ ਸਾਹਿਬ ਨੇ ਕਿਹਾ ਵਾ ਮੈਂ ਸੰਵਿਧਾਨ ਦੇ ਰક્ષਣ ਨੂੰ ਨਹੀਂ ਮੰਨਦਾ ਮੈਂ ਸੰਵਿਧਾਨ ਨਹੀਂ ਮੰਨਦਾ ਤੇ ਸਾਡੇ ਬਾਬਾ ਸਾਹਿਬ ਆ ਸਾਡੇ ਮਾਪੇ ਆ ਸਾਡੀ ਅੱਖਾਂ ਨੇ ਸਾਡੇ ਵਾਦਮਿਕ ਸਮਾਜ ਗੁਰੂ ਵਿਦਾਸ ਸਮਾਜ ਮਹਾਸ਼ਾ ਸਮਾਜ ਸਾਡੇ ਕਬੀਰ ਸਮਾਜ ਸਾਰੇ ਸਮਾਜ ਇਕੱਠੇ ਹੋਏ ਤੇ ਕਿਸੇ ਨੇ ਵੀ ਇਸ ਗੱਲ ਦਾ ਵਿਰੋਧ ਨਹੀਂ ਕੀਤਾ ਮੈਂ ਕਿ ਜਿੱਦਾਂ ਜੋ ਕਾਗਾ ਸੀਗਾ ਮੈਂ ਆਪਣਾ ਪੂਰਾ 1.5-2 ਲੱਖ ਰੁਪਏ ਇਕੱਠਾ ਕਰਕੇ ਚੱਲ ਗਿਆ ਸਾਰਾ ਤਿਆਰੀ ਦੋਰੀ ਕਰਕੇ ਪੂਰੀ ਪਲੈਨਿੰਗ ਨਾਲ ਪਰ ਮੈਨੂੰ ਨਹੀਂ ਪਤਾ ਜੀ ਅੱਗੇ ਗੇਮ ਕੁਚੋਲ ਹੋ ਜਾਣੀ ਆ ਉਹ ਕੇ ਸਾਰਾ ਗੇਮੀ ਬੰਦ ਹੋ ਗਈ ਮੈਂ ਹੁਣ ਤੇ ਕਹਿ ਲਾ ਕਿ ਜੇ ਸਾਰੇ ਲੋਕੀ ਬਾਹਰ 200 ਬੰਦਾ ਫਾਇਲ ਲੈ ਕੇ ਬਾਹਰ ਖੜਾ ਸੀਗਾ ਤੇ ਮੈਂ ਵੀ ਖੜਾ ਸੀਗਾ ਤੇ ਪਰ ਲੇਕਿਨ ਨਹੀਂ ਗੱਲ ਬਣੀ ਚਲੋ ਪਰਮਾਤਮਾ ਰੱਬ ਸਭ ਨੂੰ ਰਾਈ ਰੱਖੇ ਤੇ ਤੁਹਾਨੂੰ ਮੇਰੀ ਟੂ ਛੱਡਰਾ ਵਾਲਾ ਜਿੰਦਾਬਾਦ ਟੂ ਛੱਡਰਾ ਵਾਲਾ ਜਿੰਦਾਬਾਦ ਬੋ ਚਰਨ ਜੀ ਚੰਨੀ ਜੀ ਜਿੰਦਾਬਾਦ ਸਾਡੇ ਸੀਐਮ ਆ ਆਰ ਵਾਲੇ ਚਰਨ ਜੀ ਚੰਨੀ ਜੀ ਅਸੀਂ ਫੇਰ ਦੁਆ ਕਰਾਂਗੇ ਰੱਬ ਤੋਂ ਤੇ ਰਾਹੁਲ ਸਾਹਿਬ ਜੀ ਨੂੰ ਕਹਾਂਗੇ ਔਰ ਫੋਨੀਆ ਗਾਂਧੀ ਜੀ ਕੋ ਅਰਦਾਸ ਕਰਾਂਗੇ ਹੱਥ ਜੋੜ ਕੇ ਬੇਨਤੀ ਕਰਾਂਗੇ ਉਹਨਾਂ ਦੇ ਰੱਬ ਦੇ ਕੀ ਅਰਦਾਸ ਕਰਾਂਗੇ ਔਰ ਸੋਨੀ ਗਾਂਧੀ ਜੀ ਨੂੰ ਕਹਾਂਗੇ ਰਾਹੁਲ ਗਾਂਧੀ ਨੂੰ ਕਹਾਂਗੇ ਵੀ ਸਾਡੇ ਸੀਐਮ ਸਾਹਿਬ ਫੇਰ ਦੁਬਾਰਾ ਆ ਗਏ ਤੇ ਜਿਨ੍ਹਾਂ ਨੇ ਇੱਕ ਗੱਲ ਕੀਤੀ ਸੀ ਕਿ ਕਲ ਕਰ ਉੱਠੀ ਗੱਲ ਚੰਨੀ ਸਾਹਿਬ ਕਰਨਗੇ ਮਸਲੇ ਹੱਲ